ਅੱਜ ਪਿੰਡ ਹਰੂਵਾਲ ਵਿਖੇ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ ਹੋਇਆ ਵਾਧਾ। ਕਾਂਗਰਸ ਪਾਰਟੀ ਨੂੰ ਲੱਗਾ ਝਟਕਾ। ਬਲਵਿੰਦਰ ਸਿੰਘ ਹਰੂਵਾਲ ਦੇ ਯਤਨਾਂ ਸਦਕਾ ਅੱਧੀ ਦਰਜਨ ਦੇ ਕਰੀਬ ਪਰਿਵਾਰਾਂ ਨੇ ਗੁਰਦੀਪ ਸਿੰਘ ਰੰਧਾਵਾ ਦੀ ਅਗਵਾਈ ਕਬੂਲੀ। ਤੁਸੀਂ ਦੇਖ ਰਹੇ ਹੋ DBN24 News, Rinka Walia ਦੇ ਨਾਲ ਮੂਰਾਜ ਭੱਟੀ ਦੀ ਰਿਪੋਰਟ, ਡੇਰਾ ਬਾਬਾ ਨਾਨਕ।
ਗੁਰਨਾਮ ਸਿੰਘ ਜੀ ਹਰੂਵਾਲ।
ਇਸੇ ਜੋਸ਼ ਦੇ ਨਾਲ ਭਰਾਵੋ, ਆਪਾਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਨੂੰ ਆਪਾਂ ਜਿਤਾ ਕੇ ਹਰੂਵਾਲ ਬਣਾਉਣਾ ਤੇ ਪਿਛਲੀਆਂ ਕੰਧਾਂ ਤੋੜ ਦੇਣੀਆਂ। ਆਪਣੇ ਵੱਲੋਂ ਕਸਰ ਨਹੀਂ ਰਹਿਣ ਦੇਣੀ। ਸਾਡਾ ਭਰਾ ਐਮਐਲਏ ਬਣ ਜਾਏਗਾ ਤੇ ਹਰੂਵਾਲ ਸਾਹਿਬ ਇੱਕ ਤੇ ਸਾਡੇ 10ਵੀਂ ਤੱਕ ਸਾਡੇ ਛੋਟੇ ਛੋਟੇ ਬੱਚੇ ਮੁੰਡੇ ਡੇਰੇ ਜਾਂਦੇ ਤਾਂ ਹੋਰ ਤਾਂ ਜਾਂਦੇ ਉਹਨਾਂ ਕਿਸੇ ਕੋਲ ਜਾਣਾ, ਕਿਸੇ ਕੋਲ। ਸਾਡੇ ਪਿੰਡ
ਤੁਸੀਂ ਵੱਖਰੇ ਲਏ ਪੈਸੇ ਭਰਾ, ਅਸੀਂ ਵੱਖਰੇ ਲਏ।
ਪਰ ਆਪਾਂ ਪਿਛਲੀਆਂ ਕਮੀਆਂ ਇਸ ਵਾਰ ਕੱਢ ਦੇਣੀਆਂ। ਆਪਾਂ ਜਿਹੜੀ ਫਿਰਤ ਪਈ ਆ, ਜਿਹੜੀ ਢਿੱਲੀ ਗੱਲ ਕਹਿੰਦੇ ਨਾ ਕਿ ਢਿੱਲ ਆ ਜੀ, ਇਹ ਸਰਕਾਰ ਦੀ ਪਾਵਰ ਨਹੀਂ ਵਰਤਣੀ, ਪਰ ਆਪਾਂ ਹੁਣ ਪਾਵਰ ਵਰਤਣੀ ਆ।
ਫੁੱਲ ਪਾਵਰ।
ਪਾਵਰ ਵਰਤਣੀ ਆ, ਜਿਹਨੂੰ ਤੁੰਨਣਾ ਉਹਨੂੰ ਤੁੰਨ ਹੀ ਦੇਣਾ। ਜਿਹੜਾ ਜਿਸ ਲਾਇਕ ਹੈ ਉਹਨੂੰ ਉਸੇ ਲਾਇਕ ਰੱਖਣਾ, ਜਿਹੜੇ ਆਪਣੇ ਉਹਨਾਂ ਦਾ ਫੜਨਾ ਤੇ ਜਿਹੜੇ ਵਿਰੋਧੀ ਉਹਨਾਂ ਨੂੰ ਠੋਕਣਾ। ਦੋ ਹੀ ਗੱਲਾਂ ਨੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ।
ਸਾਬਕਾ ਚੇਅਰਮੈਨ ਸਰਦਾਰ ਬਲਵਿੰਦਰ ਸਿੰਘ ਜੀ ਹਰੂਵਾਲ। ਸਾਡੇ ਹਲਕੇ ਦੀ ਆਨ ਤੇ ਸ਼ਾਨ, ਨੌਜਵਾਨ ਦਿਲਾਂ ਦੀ ਧੜਕਣ, ਬਹੁਤ ਹੀ ਸਤਿਕਾਰਯੋਗ, ਜੋ ਸਾਡੇ ਜਿਮਨੀ ਚੋਣ ਹੋ ਰਹੀ ਆ, ਸਰਦਾਰ ਭਗਵੰਤ ਸਿੰਘ ਮਾਨ ਆਮ ਪਾਰਟੀ ਵੱਲੋਂ ਸਾਡੇ ਉਮੀਦਵਾਰ ਨੇ। ਵੀਰੋ, ਤੁਹਾਡੇ ਨਗਰ 'ਚ ਬੇਨਤੀ ਕਰਨ ਲਈ ਆਏ ਆ। ਮੈਂ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੀਰੋ ਤੁਹਾਡੇ ਚਰਨਾਂ 'ਚ ਬੇਨਤੀ ਕਰਦੇ ਹਾਂ, ਇਤਿਹਾਸ ਮੈਂ ਸਾਰੇ ਹੀ ਨਗਰ ਦੇ ਬਹੁਤ ਹੀ ਸਤਿਕਾਰਯੋਗ ਵੀਰਾਂ ਤੇ ਭੈਣਾਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਭੈਣੋ, ਵੀਰੋ, ਇਹ ਇੱਕ ਆਮ ਸਧਾਰਨ ਕਿਸਾਨ ਆ ਤੇ ਤੁਹਾਡਾ ਸੇਵਾਦਾਰ ਆ। ਉਸ ਅਕਾਲ ਪੁਰਖ ਨੇ ਕਿਰਪਾ ਕਰ ਦਿੱਤੀ ਕਿ ਇਹਦੇ ਮੱਥੇ ਤੇ ਐਮਐਲਏ ਨਹੀਂ ਲਿਖਿਆ। ਇਹ ਸਰਦਾਰ ਗੁਰਦੀਪ ਸਿੰਘ ਸਾਹਿਬ ਦੇ ਮੱਥੇ ਤੇ ਲਿਖਿਆ ਗਿਆ, ਨਵੀਂ ਲਿਸਟ ਬਣੀ ਤੇ ਸਾਡੇ ਪੰਜਾਬ ਦੇ ਵਿੱਚ। ਹੁਣ ਮੈਨੂੰ ਕਿ ਘੱਟੋ ਘੱਟ 20,000 ਵੋਟ ਤੇ ਇਹ ਉਮੀਦਵਾਰ ਜਿੱਤੂਗਾ ਸਾਡਾ। ਮੈਂ ਨਗਰ ਨਿਵਾਸੀ ਹਰੂਵਾਲ ਵਾਲੇ ਵੀਰੋ, ਮੇਰੇ ਵੀਰੋ, ਤੁਸੀਂ ਬੜੀ ਰੀਝ ਨਾਲ ਸਾਨੂੰ ਹਰਾਉਂਦੇ ਰਹੇ ਜੇ। ਉਹ ਦੁੱਖ ਦੀ ਘੜੀ ਵੀ ਲੰਘ ਗਈ, 2.5 ਸਾਲ ਬੜੀ ਵੱਡੀ ਸਿੱਧੂ ਜੋ ਸਰਪੰਚ ਤੁਸੀਂ ਹਾਰਿਆ ਸੀ, ਥੋੜ੍ਹੀਆਂ ਵੋਟਾਂ ਤੇ ਹਾਰਿਆ ਆ। ਮੈਂ ਤੁਹਾਡੇ ਚਰਨਾਂ 'ਚ ਦੋ ਤਿੰਨ ਬੇਨਤੀ ਕਰਦਾ ਕਿ ਸਾਰਾ ਨਗਰ ਮੇਰੀ ਧਿਆਨ ਨਾਲ ਗੱਲ ਸੁਣ ਲਿਓ। ਰੰਧਾਵਾ ਸਾਹਿਬ, ਤੁਸੀਂ ਇਹਨਾਂ ਦੋਵਾਂ ਬੰਦਿਆਂ ਨੂੰ ਪਾਵਰ ਦੇ ਦੇਣੀ ਆ। ਇਹ ਸੱਚੀ ਬਾਂਹ ਹੈ ਮੇਰੀ ਗੁਰਦੀਪ ਸਿੰਘ ਰੰਧਾਵਾ। ਲੋਕਾਂ ਨਾਲ ਅੱਖਾਂ ਫੇਰ ਸਕਦਾ ਕੋਈ ਲੀਡਰ। ਇਹ ਮੇਰਾ ਜਿਗਰੀ ਯਾਰ ਆ ਤੇ ਤੁਸੀਂ ਮੇਰੀ ਤਾਂ ਵਧਾਉਣੀ ਹੈ ਜੇ ਹਰੂਵਾਲ ਵਾਲਿਓ, ਮੈਂ ਤੁਹਾਡਾ ਵੋਟ ਜਿੱਤੂਗਾ। ਤੇ ਨਹੀਂ ਤੇ ਮੇਰੀ ਨਹਿਰੀ ਅੱਖ ਨਾਲ ਮੇਰੇ ਵੱਲ ਵੇਖੇਗਾ, ਫਿਰ ਮੈਂ ਨਾ ਬੜੀਆਂ ਗੱਲਾਂ ਮਾਰਦਾ ਸਾਂ।
ਅਗਲੀ ਗੱਲ ਦੂਜੀ, ਸਰਦਾਰ ਸੁੱਚਾ ਸਿੰਘ ਲੰਗਾਹ, ਜਿਨ੍ਹਾਂ ਨੇ 31 ਮੈਂਬਰੀ ਕਮੇਟੀ ਬਣਾਈ ਸੀਗੀ ਫੈਸਲਾ ਲੈਣਾ, ਕੱਲ੍ਹ ਉਹਨਾਂ ਵੀ ਫੈਸਲਾ ਲੈ ਲਿਆ ਡੇਰਾ ਬਾਬਾ ਨਾਨਕ ਦਰਬਾਰ ਸਾਹਿਬ ਖੁੱਲ੍ਹ ਕੇ। ਉਹਨਾਂ ਕਿਹਾ ਓਪਨਲੀ ਮਦਦ ਜਿਹੜੀ ਅਸੀਂ ਆਮ ਆਦਮੀ ਪਾਰਟੀ ਦੀ ਕਰਨੀ। ਹੁਣ ਕੋਈ ਕਮੀ ਰਹਿ ਗਈ? ਤੀਜੀ ਗੱਲ ਆ, ਕਹਿੰਦਾ ਮੈਂ ਇਮਾਨਦਾਰ ਬੜਾ, ਮੈਂ ਗੁਰੂ ਨੂੰ ਬੜਾ ਮੰਨਣ ਵਾਲਾ, ਮੈਂ ਅੰਮ੍ਰਿਤਧਾਰੀ ਸਿੰਘ ਆ, ਪਿਓ ਦਾ ਪਿਓ ਵੀ ਮੇਰਾ ਅੰਮ੍ਰਿਤਧਾਰੀ ਸੀ, ਮੈਂ ਵੀ ਅੰਮ੍ਰਿਤਧਾਰੀ ਆ। ਉਹ ਜਿਹਦੀਆਂ 50 ਪੇਟੀਆਂ ਕੱਲ੍ਹ ਮੈਂ ਰਾਤੀ ਬਖਸ਼ੂਵਾਲ ਫੜੀਆਂ। ਰਾਤ ਦੀ ਇੰਨੀ ਵੀਡੀਓ ਚੱਲਣ ਡਈ ਹੈ, ਉਹ ਮੈਨੂੰ ਲੱਗਦਾ ਉਹ ਰੀਲ, ਉਹ ਜਿਹੜੀ ਵੀਡੀਓ ਨੇ ਇਹਦਾ ਸੰਗ ਘੁੱਟ ਦੇਣਾ ਰਾਤ ਦਾ।
ਬੋਲੇ ਸੋ ਨਿਹਾਲ।
ਮੈਂ ਹਰ ਤਰ੍ਹਾਂ ਕਹਿੰਦਾ, ਕਿਸੇ ਦੇ ਬੱਚੇ ਨਸ਼ੇ ਤੇ ਲਾਉਣੇ ਤਾਂ ਕਿਸੇ ਦੇ ਬੱਚੇ ਦੀ ਅਰਥੀ ਘਰੋਂ ਉੱਠਣੀ, ਤੇ ਜਿਹਦੇ ਘਰੋਂ ਉੱਠਦੀ ਆ ਉਹ ਬੰਦੇ ਨੂੰ ਪਤਾ ਹੈ। ਪਤਾ ਲੱਗੇਗਾ ਜਿੱਦਣ ਇਹਨਾਂ ਦੇ ਨਿਆਣਿਆਂ ਦੀਆਂ ਅਰਥੀਆਂ ਇਹਨਾਂ ਦੇ ਮੋਢਿਆਂ ਤੇ ਲੈ ਕੇ ਬਾਹਰ ਕੱਢਣਗੇ, ਇਹਨਾਂ ਲੋਕਾਂ ਨੂੰ ਉਦਣ ਸਮਝ ਆਏਗੀ, ਉਦਣ ਲੋਕ ਹਟਣਗੇ ਨਸ਼ੇ ਵੰਡਣੋਂ। ਅਸੀਂ ਨਸ਼ਿਆਂ ਜੋਗੇ ਰਹਿ ਗਏ ਆ? ਅਸੀਂ ਨਸ਼ੇ ਲੈ ਕੇ, ਸ਼ਰਾਬਾਂ ਲੈ ਕੇ ਤਾਂ ਵੋਟਾਂ ਪਾਵਾਂਗੇ? ਪਰ ਉਹ ਜ਼ਮਾਨਾ ਬਦਲ ਗਿਆ, ਸਮਾਂ ਬਦਲ ਗਿਆ, ਤੁਸੀਂ ਵੀ ਬਦਲ ਜਾਓ ਹਰੂਵਾਲ ਵਾਲਿਓ। ਮੈਂ ਤੁਹਾਨੂੰ ਕਹਿ ਕੇ ਚੱਲਿਆ, ਇਹਨਾਂ ਕੋਲੋਂ ਬਚ ਜਾਓ ਜੇ ਬਚਿਆ ਜਾਂਦਾ ਤੇ। ਅਸਾਂ ਸੋਚਦੇ 25 ਸਾਲ ਹੀ ਜਾਵਾਂਗੇ, ਨਸ਼ੇ ਵੰਡਾਂਗੇ, ਪੈਸੇ ਵੰਡਾਂਗੇ, ਜਿੱਤ ਕੇ ਆ ਜਾਵਾਂਗੇ। ਬਹੁਤ ਵਧੀਆ ਰਿਸਪੌਂਸ ਹੈ ਜੀ ਹਰੂਵਾਲ, ਤੁਸੀਂ ਦੇਖ ਹੀ ਲਿਆ। ਲੋਕ ਇਸ ਵੇਲੇ ਆਮ ਆਦਮੀ ਪਾਰਟੀ ਦੇ ਨਾਲ ਆਪਣੀ ਲੜਾਈ ਬਣਾ ਕੇ ਲੜਨ ਡਏ ਨੇ। ਚੇਅਰਮੈਨ ਸਾਹਿਬ ਨਾਲ ਖੜ੍ਹੇ ਨੇ, ਹਰਦੇਵ ਖੜ੍ਹਿਆ, ਸਤਨਾਮ ਸਿੰਘ ਖੜ੍ਹਾ, ਸਾਰੀ ਟੀਮ ਲੱਗੀ ਆ ਔਰ ਇਹਨਾਂ ਮੈਨੂੰ ਵਿਸ਼ਵਾਸ ਦਵਾਇਆ ਕਿ ਅੱਜ ਤੱਕ ਕਾਂਗਰਸ ਜਿਹੜੀ ਹਰੂਵਾਲ ਚੋਂ ਹਾਰੇ ਨਹੀਂ, ਪਹਿਲੀ ਵਾਰੀ ਜਿਹੜੀ ਆ ਕਾਂਗਰਸ ਹਰੂਵਾਲ ਚੋਂ ਹਾਰਨ ਜਾ ਰਹੀ ਹੈ।
ਜਿਹੜਾ ਤੁਹਾਨੂੰ ਸਮਰਥਨ ਵੀ ਮਿਲਿਆ ਵਾ ਅਕਾਲੀ ਦਲ ਦਾ ਜੀ, ਜਿਹੜਾ ਉਸ ਬਾਰੇ ਵੀ?
ਬਹੁਤ ਵੱਡਾ ਸਮਰਥਨ। ਕੱਲ੍ਹ ਸਰਦਾਰ ਸੁੱਚਾ ਸਿੰਘ ਲੰਗਾਹ ਨੇ ਜਿਹੜੀ 31 ਮੈਂਬਰੀ ਕਮੇਟੀ ਬਣਾਈ ਸੀਗੀ, ਉਹਨਾਂ ਕੱਲ੍ਹ ਫੈਸਲਾ ਕਰਕੇ ਕਿ ਸਾਰਾ ਅਕਾਲੀ ਦਲ ਜਿਹੜਾ ਆਮ ਆਦਮੀ ਪਾਰਟੀ ਦੀ ਸਪੋਰਟ ਕਰੇਗਾ।